ਸਰਪੰਚ ਸਾਹਿਬ, ਕੀ ਹਾਲਾਤ ਨੇ ਹੁਣ, ਅ, ਕਿਹੜੀ ਜਗ੍ਹਾ ਹੈ?
ਇਹ ਜੀ ਰੁਕਣ ਵਾਲਾ ਪਿੰਡ ਆ, ਮੈਂ ਸਰਪੰਚ ਰੁਕਣ ਵਾਲਾ।
ਹੂੰ ਹਾਂ।
ਇਹ ਹਾਲਾਤ ਆ ਆਪਾਂ ਨੂੰ ਪਤਾ ਹੀ ਆ, ਹਾਲਾਤ ਆ ਮਾੜੇ ਆ।
ਹੂੰ ਪਾਣੀ ਦਾ ਲੈਵਲ ਹੁਣ ਘਟਿਆ ਅੱਗੇ ਨਾਲੋਂ?
ਅੱਗੇ ਨੂੰ ਰਾਤ ਨੂੰ ਫੁੱਟ ਕੁ ਪਾਣੀ ਘਟਿਆ ਆ, ਫੁੱਟ ਕੁ ਪਾਣੀ ਘਟਿਆ।
ਹੂੰ
ਬਾਕੀ ਜੋ ਦਾਣਾ ਦੂਣਾ ਚਾਰੇ ਦਾ ਜ਼ਿਆਦਾ ਮੱਝਾਂ ਦਾ, ਲੋਕਾਂ ਦੇ ਡੰਗਰ ਅੰਦਰ ਆ, ਡੰਗਰਾਂ ਤੋਂ ਲੋਕ ਦੇਖੇ ਆ।
ਹਾਂ। ਹਾਂ। ਹੂੰ। ਲੋਕ ਕਿੰਨੇ ਕੁ ਅੰਦਰ ਨੇ?
ਲੋਕ ਬਹੁਤ ਅੰਦਰ ਆ। ਬਡਾਲਾ ਪਿੰਡ ਪੰਦਰਾਂ ਸੌ ਵੋਟ ਆ ਬਡਾਲੇ ਦੀ, ਤੇ ਵਿੱਚੋਂ ਆਏ ਵੀ ਆ ਲੋਕ।
ਹੂੰ ਮਤਲਬ ਸਾਰੇ ਦਾ ਸਾਰਾ ਪਿੰਡ ਅੰਦਰ ਜਾ ਰਿਹਾ ਹੈ?
ਨਹੀਂ, ਥੋੜੇ ਅੰਦਰ ਆ, ਬਾਕੀ ਕੁਝ ਨਿਕਲੇ ਵੀ। ਅੱਜ ਦਸ ਹੋ ਗਿਆ, ਫੌਜ ਕੱਢਣ ਡਈ ਆ, ਐਨਡੀਆਰਐਫ ਲੱਗੀ ਆ, ਦੂਸਰੀਆਂ ਪਾਰਟੀਆਂ ਲੱਗੀਆਂ ਆ, ਉਹ ਕੱਢਣ ਡੀਆਂ।
ਹੂੰ ਹੂੰ
ਬਾਕੀ ਸੇਵਾ ਬਹੁਤ ਆ।
ਹੂੰ
ਹਾਂ, ਸੇਵਾ ਜਿਹੜੀ ਲੋਕੀ ਸ਼ਹਿਰ ਤੋਂ ਲੈ ਕੇ, ਲੋਕ ਧੂਰੀ ਤੋਂ, ਬਰਨਾਲੇ ਤੋਂ, ਸੰਗਰੂਰ ਤੋਂ ਲੈ ਕੇ, ਰਾਸ਼ਨ ਵੱਲੋਂ ਨਹੀਂ ਕੋਈ ਕਮੀ।
ਹੂੰ ਹੂੰ ਹੂੰ
ਰਾਸ਼ਨ ਥੋੜਾ ਪਹੁੰਚਣ ਤੋਂ ਹੈਗਾ ਸੀ ਸਾਨੂੰ ਵੀ ਬੋਰਡ, ਸਾਨੂੰ ਬੋਰਡ ਵੈਸੇ ਬਹੁਤ ਸੀ, ਉਹਨਾਂ ਦੀ ਸਾਨੂੰ ਥੋੜੀ ਜਿਹੀ ਕਮੀ ਸੀ।
ਹੂੰ ਹੂੰ
ਬਾਕੀ ਜਿਵੇਂ ਜਿਵੇਂ ਆਉਂਦੇ, ਸਰਕਾਰ ਦਾ ਢਿੱਲਾ ਹੀ ਆ ਜੀ ਕੰਮ, ਸਰਕਾਰ ਦਾ ਕੰਮ ਤਾਂ ਥੋੜਾ ਢਿੱਲਾ ਹੀ ਆ।
ਸਰਕਾਰ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਜਿੰਨਾ ਕੁ ਕਰਦੇ ਆ, ਚਲੋ ਉਹ ਵੀ ਆਪੋ ਆਪਣਾ ਜਿੰਨਾ ਵੀ ਕਰਦਾ ਕੋਈ ਆਪੋ ਆਪਣੀ ਠੀਕ ਕਰਦਾ।
ਹੂੰ ਪ੍ਰਸ਼ਾਸਨ ਇੱਥੇ ਖੜਾ ਆ ਕੇ?
ਪ੍ਰਸ਼ਾਸਨ ਬਹੁਤ ਆ, ਤਹਿਸੀਲਦਾਰ ਸਾਹਿਬ ਅੱਜ ਦਸ ਦਿਨ ਹੋ ਗਏ ਆ, ਇੱਥੇ ਹੀ ਰਹਿੰਦੇ ਆ, ਇੱਥੇ ਹੀ ਬੈਠੇ ਆ।
ਹੂੰ ਹੂੰ ਹੂੰ
ਜਿੰਨਾ ਵੀ ਮਾਲ ਮਹਿਕਮਾ ਸਾਰਾ ਇੱਥੇ ਬੈਠਾ।
ਹੂੰ
ਕੋਈ ਵੈਸੇ ਤਕਲੀਫ ਵਾਲੀ ਗੱਲ ਸਾਨੂੰ ਚਲੋ ਰਾਸ਼ਨ ਦੀ ਇਹ ਹੈਗੀ ਆ, ਮਾਲ ਡੰਗਰ ਤੋਂ ਸਾਨੂੰ ਥੋੜਾ ਜਿਹਾ ਔਖਾ ਆ। ਬਾਕੀ ਝੋਨੇ ਨੁਕਸਾਨ ਤਾਂ ਹੋ ਗਿਆ, ਝੋਨੇ ਝਾਵੇਂ ਸਭ ਮਰ ਗਏ।
ਹੂੰ ਇਹ ਕਿੰਨੇ ਫੁੱਟ ਪਾਣੀ ਅੰਦਰ ਆਇਆ?
ਇਧਰ ਪਿੰਡ ਦਾ ਸਾਡੇ ਸੱਤ ਅੱਠ ਪਿੰਡ ਆ ਜਿਹੜੇ ਡੁੱਬੇ, ਇਹਨਾਂ ਦੀ ਕਿਸੇ ਦੀ ਵੋਟ ਸੱਤ ਸੌ ਆ, ਕਿਸੇ ਹਜ਼ਾਰ ਆ, ਕਿਸੇ ਦੀ ਪੰਦਰਾਂ ਸੌ ਆ।
ਹੂੰ ਹੂੰ।
ਵੋਟ ਬਹੁਤ ਆ, ਪਿੰਡ ਬਹੁਤ ਹੈ।